ਉਹ ਜੀ ਮੋਰਚੇ ਦੇ ਵਿੱਚ ਖੜੇ ਆ ਤੇ ਬਾਈ ਹੋਰੀ ਆਏ ਨੇ ਤੇ ਬਾਈ ਹੋਰਾਂ ਦਾ ਪਿੰਡ ਆ ਖੋਖਰ, ਤੇ ਬਾਈ ਹੋਰਾਂ ਨਾਲ ਕਰਦੇ ਆ ਗੱਲਬਾਤ ਕਿਵੇਂ ਮੋਰਚਾ ਲੱਗ ਰਿਹਾ ਤੇ ਕਿਵੇਂ ਚੱਲ ਰਿਹਾ। ਬਹੁਤ ਚੜ੍ਹਦੀ ਕਲਾ ਦੇ ਵਿੱਚ ਹੈ, ਜਿੱਥੇ ਸਾਡਾ ਨਿਸ਼ਾਨ ਸਾਹਿਬ ਆ ਜੇ ਸਮਝ ਲਓ ਵੀ ਮੋਰਚਾ ਚੜ੍ਹਦੀ ਕਲਾ 'ਚ ਹੈ। ਬਾਈ ਜੀ ਕੀ ਨਾਮ ਹੈ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਬਾਈ ਫਤਿਹ।
ਸਰਬਜੀਤ ਸਿੰਘ ਸੋਨੀ ਹੈ ਜੀ, ਪਿੰਡ ਖੋਖਰ ਜੀ,
ਸਰਬਜੀਤ ਸਿੰਘ ਸੋਨੀ। ਤੇ ਕਿਹੜਾ ਪਿੰਡ ਹੈ ਬਾਈ?
ਪਿੰਡ ਖੋਖਰ ਕਲਾਂ ਜੀ, ਸੰਗਰੂਰ ਡਿਸਟ੍ਰਿਕਟ।
ਖੋਖਰ।
ਹਾਂਜੀ,
ਤੇ ਮੈਂ ਤੁਹਾਡੀ ਵੀਡੀਓ ਦੇਖ ਫੋਟੋਆਂ ਦੇਖ ਰਿਹਾ ਸੀ, ਤੁਸੀਂ ਉਗਰਾਹਾਂ ਨੂੰ ਛੱਡ ਕੇ ਸਿੱਧੂਪੁਰ ਚ ਆਏ ਹੋ, ਕੀ ਕਾਰਨ ਰਹੇ ਬਾਈ ਉਗਰਾਹਾਂ ਛੱਡਣ ਦੇ?
ਕਾਰਨ ਤਾਂ ਵੀਰ ਜੀ ਕਾਫੀ ਨੇ, ਤੇ ਮੇਨ ਤਾਂ ਕਾਰਨ ਇਹ ਸੀ ਕਿ ਉਹਨਾਂ ਦੀ ਸੋਚ ਸਿੱਖੀ ਪ੍ਰਤੀ ਉਗਰਾਹਾਂ ਦੀ ਬਿਲਕੁਲ ਸਹੀ ਨਹੀਂ ਹੈਗੀ, ਜਿਸ ਕਰਕੇ ਸਾਨੂੰ ਜਾਣੀ ਕਿ ਉਗਰਾਹਾਂ ਛੱਡ ਕੇ ਸਾਡੇ ਪਿੰਡ ਲੈਵਲ ਤੇ ਕਾਫੀ ਲੋਕਾਂ ਨੂੰ ਜਥੇਬੰਦੀ ਇੱਧਰ ਆਉਣਾ ਪਿਆ।
ਅੱਛਾ। ਹੂੰ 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 ਹੂੰ
ਦੂਜਾ ਨੰਬਰ, ਇੱਥੇ ਕਿਸਾਨ ਤਾਂ ਆਪਣੇ ਇਸ ਬਾਰਡਰ ਤੇ ਮਰ ਰਹੇ ਨੇ ਤੇ ਉਹ ਧਰਨੇ ਆਪਣਾ ਪਟਿਆਲਾ ਜਾਂ ਕਿਤੇ ਲੋਕਲ ਲੈਵਲ ਲਾ ਰਹੇ ਨੇ, ਜੋ ਕਿ ਸਾਨੂੰ ਇਹ ਗੱਲ ਵਧੀਆ ਨਹੀਂ ਲੱਗੀ।
ਹਾਂ ਹਾਂ। ਅੱਛਾ, ਤੁਸੀਂ ਅਹੁਦੇਦਾਰ ਹੁੰਦੇ ਸੀ ਬਾਈ ਉਗਰਾਹਾਂ 'ਚ?
ਹਾਂਜੀ, ਅਹੁਦੇਦਾਰ ਸੀ ਜੀ।
ਕਦੋਂ ਛੱਡਿਆ ਫਿਰ ਅਹੁਦਾ ਤੁਸੀਂ ਨੇ?
ਜਦੋਂ ਆਪਣੇ ਅੰਮ੍ਰਿਤਪਾਲ ਜੀ ਬਾਰੇ, ਖਾਲਸਾ ਬਾਰੇ ਇਹਨਾਂ ਨੇ ਮਤਲਬ ਕਿਹਾ ਵੀ ਸ਼ੋਕਰਾ ਸ਼ਬਦ ਵਰਤਿਆ ਸੀ।
ਹੂੰ ਹੂੰ ਸ਼ੋਕਰਾ ਕਿਹਾ ਜਦੋਂ ਬਰਨਾਲੇ ਦੀ ਮੰਡੀ ਚੋਂ।
ਹਾਂਜੀ ਹਾਂਜੀ ਹਾਂ,
ਹੁਣ ਤਾਂ ਇਹ ਕਹਿੰਦੇ ਅਸੀਂ ਕਿਹਾ ਨਹੀਂ, ਕਹਿੰਦੇ ਇਹ ਗੱਲਾਂ ਤਾਂ ਤੁਸੀਂ ਸੁਣੀਆਂ ਉਹ ਗੱਲਾਂ ਬਾਈ?
ਨਾ ਜੀ ਬਿਲਕੁਲ ਬਿਲਕੁਲ ਸੁਣੀਆਂ ਨੇ ਜੀ, ਇਸੇ ਕਰਕੇ ਤਾਂ ਅਸੀਂ ਉਹ ਜਥੇਬੰਦੀ ਛੱਡੀ ਆ।
ਅੱਛਾ, ਮਤਲਬ ਸਿੱਖੀ ਦੇ ਵਿਰੋਧੀ ਨੇ, ਗੁਰੂ ਗ੍ਰੰਥ ਸਾਹਿਬ ਨੂੰ ਉਹਦਾ ਸ਼ਰੀਕ ਸਮਝਦੇ ਆ ਹਨਾ।
ਸਾਨੂੰ ਸਿੱਖੀ ਦੇ ਵਿਰੋਧੀ ਨੇ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਤੇ ਹੁਣ ਤੁਸੀਂ ਫਿਰ ਕਿਹੜੀ ਜਥੇਬੰਦੀ ਚ ਆ ਗਏ ਹੋ?
ਹੁਣ ਜੇ ਅਸੀਂ ਸਰਦਾਰ ਡੱਲੇ ਸਾਹਿਬ, ਡੱਲੇਵਾਲ ਸਾਹਿਬ ਜਿਹੜੇ ਸਿੱਧੂਪੁਰ ਵਾਲੇ ਨੇ, ਇਹਨਾਂ ਦੀ ਸਿੱਖੀ ਪ੍ਰਤੀ ਸੋਚ ਨੂੰ ਵਧੀਆ ਰੱਖ ਕੇ ਦੇਖਦੇ ਹੋਏ ਫਿਰ ਅਸੀਂ ਨੇ ਇਹ ਮਨ ਬਣਾਇਆ ਵੀ ਇਹ ਜਥੇਬੰਦੀ ਸਹੀ ਹੈ।
ਹਾਂ ਹਾਂ, ਇੱਧਰ ਕੋਈ ਰੋਕ ਟੋਕ ਤਾਂ ਨਹੀਂ ਨਿਸ਼ਾਨ ਸਾਹਿਬ ਤੁਸੀਂ ਲਾ ਕੇ ਆਉਣੇ ਹੋ?
ਬਿਲਕੁਲ ਇਹ ਨਿਸ਼ਾਨ ਸਾਹਿਬ ਲਾਉਂਦੇ ਨੇ, ਸਾਨੂੰ ਇਹੀ ਚੀਜ਼ ਤਾਂ ਵਧੀਆ ਲੱਗੀ ਆ।
ਜਕਾਰਿਆਂ ਤੋਂ ਕੋਈ ਬ- ਰੋਕਦਾ ਤਾਂ ਨਹੀਂ ਵੀ ਜਕਾਰੇ ਨਾ ਲਾਓ?
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ, ਖੁੱਲੀ ਆਜ਼ਾਦੀ ਹੈ ਜੀ ਇੱਧਰ।
ਖੁੱਲੀ ਐ ਨਾ ਆਜ਼ਾਦੀ, ਫਤਿਹ ਵੀ ਬੁਲਾਉਣੇ ਹੋ ਜਦੋਂ ਸਪੀਚ ਸਟਾਰਟ ਕਰਨੀ ਆ?
ਬਿਲਕੁਲ ਜੀ, ਬਿਲਕੁਲ। ਫਤਿਹ ਵੀ ਬੁਲਾਉਂਦੇ ਆ, ਝੰਡੇ ਵੀ ਲਾਉਂਦੇ ਆ।
ਹਾਂ।
ਅੱਜ ਅਸੀਂ ਟਰਾਲੀ ਦੇ ਦੋਨੇ ਪਾਸੇ ਇੱਕ ਤਾਂ ਫਲੈਕਸ ਡੱਲੇਵਾਲ ਸਾਹਿਬ ਦੀ ਲੱਗੀ ਹੋਈ ਆ ਤੇ ਇੱਕ ਬਾਈ ਦੀਪ ਸਿੱਧੂ, ਅੰਮ੍ਰਿਤਪਾਲ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਦੀ ਫਲੈਕਸ ਲੱਗੀ ਹੋਈ ਆ ਦੂਜੇ ਪਾਸੇ।
ਹੂੰ ਹੂੰ ਅੱਛਾ, ਕਿਸੇ ਨੇ ਟੋਕਿਆ ਤਾਂ ਨਾ ਵੀ ਇਹ ਲਾਓ?
ਮਤਲਬ ਇਹ ਨਹੀਂ, ਬਿਲਕੁਲ ਨਹੀਂ ਟੋਕਿਆ ਜੀ।
ਅੱਛਾ, ਸੋ ਕਹਿੰਦੇ ਆ ਵੀ ਕੇਸ ਨਿਸ਼ਾਨ ਸਾਹਿਬ ਲਾ ਕੇ ਆਓ।
ਹਾਂਜੀ, ਇਸੇ ਕਰ ਬਿਲਕੁਲ ਜੀ, ਪਿੰਡ ਦਾ ਹੰਗਾਰਾ ਵੀ ਸਾਨੂੰ ਇਸੇ ਕਰਕੇ ਮਿਲਿਆ ਵੀ ਇੱਧਰ।
ਹੂੰ ਇਹ ਤਾਂ ਡੱਲੇਵਾਲ ਸਾਹਿਬ ਤਾਂ ਇਹ ਵੀ ਕਹਿੰਦੇ ਵੀ ਜਦੋਂ ਤੁਰਦੇ ਹੋ ਅਰਦਾਸ ਕਰਕੇ ਤੁਰੋ, ਜਕਾਰਿਆਂ ਦੀ ਗੂੰਜ ਚ ਤੁਰੋ, ਕਿਸਾਨੀ ਦੇ ਨਾਲ ਨਾਲ ਆਪਣਾ ਕੇਸ ਨਿਸ਼ਾਨ ਸਾਹਿਬ ਵੀ ਲਾ ਕੇ ਤੁਰੋ, ਹਨਾ?
ਹਾਂਜੀ ਹਾਂ, ਸਭ ਤੋਂ ਵਧੀਆ ਗੱਲ ਸਾਨੂੰ ਇਹ ਲੱਗੀ ਅੱਜ, ਅੱਗੇ ਤਾਂ ਅਸੀਂ ਕਦੇ ਜਦੋਂ ਉਧਰ ਉਸ ਜਥੇਬੰਦੀ ਜਾਂਦੇ ਸੀਗੇ ਚਲੋ ਜੀ ਜੈਕਾਰਾ ਦਾ ਅਸੀਂ ਕਦੇ ਭੁੱਲ ਕੇ ਲਾ ਹੀ ਨਹੀਂ ਸਕਦੇ ਸੀ, ਤੇ ਅੱਜ ਇੱਧਰ ਅਸੀਂ ਸਾਰੇ ਪੂਰੀ ਦੀ ਪੂਰੀ ਟਰਾਲੀ ਮਤਲਬ ਜੈਕਾਰਾ ਲਾ ਕੇ ਆਈ ਹੈ।
ਹੂੰ ਹਾਂ ਹੂੰ ਹਾਂ, ਇਹ ਸਭ ਤੋਂ ਵੱਡੀ ਗੱਲ ਹੈ, ਕਿਉਂਕਿ ਜੇ ਪੰਜਾਬ ਦੇ ਵਿੱਚ ਰਹਿਣਾ ਤਾਂ ਸਿੱਖੀ ਦਾ ਫਲਸਫਾ ਹੀ ਚੱਲੂਗਾ ਇੱਥੇ, ਇਹ ਤਾਂ ਹੈ ਨਹੀਂ ਕੋਈ ਹੋਰ ਵਿਚਾਰਾ ਤਾਂ ਵਿਚਾਰਧਾਰਾ ਚੱਲ ਜੂ, ਹਨਾ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ।
ਪਰ ਜਿਹੜੇ ਲੋਕ ਅੱਜ ਵੀ ਮਗਰ ਲੱਗੇ ਫਿਰਦੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਹਾਂਜੀ ਹਾਂਜੀ,
ਕਿਉਂਕਿ ਤੁਸੀਂ ਉਹ ਜਥੇਬੰਦੀ ਨੂੰ ਨੇੜੇ ਤੋਂ ਦੇਖਿਆ, ਕੀ ਕੀ ਕਮੀਆਂ ਨੇ ਉਹ ਚ, ਉਹ ਤੁਸੀਂ ਦੱਸ ਹੀ ਦਿੱਤੀਆਂ ਵੀ ਸਿੱਖੀ ਦੀਆਂ ਜੜ੍ਹਾਂ ਪੁੱਟਣ ਨੂੰ ਫਿਰਦੇ ਆ।
ਬਿਲਕੁਲ ਜੀ,
ਪਰ ਜਿਹੜੇ ਅੱਜ ਵੀ ਮਗਰ ਲੱਗੇ ਫਿਰਦੇ ਆ, ਅੰਮ੍ਰਿਤਧਾਰੀ ਲੋਕ ਨੇ ਜਾਂ ਸਿੱਖੀ ਨਾਲ ਸੰਬੰਧਿਤ ਲੋਕ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਬਾਈ?
ਬਿਲਕੁਲ ਜੀ, ਬਿਲਕੁਲ। ਬਈ ਆਪਣੀ ਹੱਥ ਬੰਨ੍ਹ ਕੇ ਬੇਨਤੀ ਆ ਨੌਜਵਾਨ ਵੀਰਾਂ ਨੂੰ, ਬਜ਼ੁਰਗਾਂ ਨੂੰ, ਮਾਵਾਂ ਨੂੰ, ਭੈਣਾਂ ਨੂੰ ਵੀ ਆਪਾਂ ਨੂੰ ਉਸ ਜਥੇਬੰਦੀ ਦੇ ਨਾਲ ਚੱਲਣਾ ਚਾਹੀਦਾ ਜਿੱਥੇ ਆਪਣਾ ਮਤਲਬ ਧਰਮ ਦੇ ਨਾਲ ਧਰਮ ਦੀ ਰਾਖੀ ਹੋਵੇ, ਤੇ ਆਪਣੀ ਮਤਲਬ ਪਾਬੰਦੀਆਂ ਨਾ ਹੋਣ ਆਪਣੇ ਧਰਮ, ਆਪਣਾ ਗੁਰਸਿੱਖ ਨੂੰ ਆਪਾਂ ਮੰਨਦੇ ਆ ਤੇ ਉੱਥੇ ਆਪਾਂ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ ਵੀ ਨਹੀਂ ਬੁਲਾ ਸਕਦੇ, ਫਿਰ ਤਾਂ ਉਹ ਮਰੀਜ਼ ਮੀਰ ਵਾਲਾ ਗੱਲ ਹੋ ਜਾਂਦੀ ਆ।
ਹੂੰ ਹੂੰ ਹਾਂ ਹਾਂ। ਹਾਂ। ਹਾਂ, ਇਹ ਡੱਲੇਵਾਲ ਸਾਹਿਬ ਤਾਂ ਸਾਰੀਆਂ ਲੜਾਈਆਂ ਲੜਦੇ, ਜਿਵੇਂ ਹੁਣ ਪਿੱਛੇ ਜੇ ਭਾਨੇ ਦੀ ਲੜਾਈ ਵੀ ਲੜੀ ਹਨਾ, ਦੀਪ ਸਿੱਧੂ ਨੂੰ ਵੀ ਵਧੀਆ ਕਹਿੰਦਾ ਰਿਹਾ, ਲੱਖੇ ਨੂੰ ਵੀ ਕਹਿੰਦਾ ਰਿਹਾ ਵੀ ਸਾਡਾ ਹੀ ਹੈ ਹਨਾ।
ਲੜੀ ਆ ਜੀ ਅਸੀਂ। ਹਾਂਜੀ, ਮੈਂ ਤੁਹਾਡੀ ਇੱਕ ਗੱਲ ਇੱਥੇ ਰੋਕਦਾ ਜੀ ਵਿੱਚੋਂ।
ਹੂੰ
ਜਦੋਂ ਹੁਣ ਆਪਾਂ ਇੱਥੇ ਆਪਣਾ ਭਾਨਾ ਵੀਰ ਨੂੰ ਛਡਵਾਉਣਾ ਸੀਗਾ ਤੇ ਅਸੀਂ ਪਿੰਡੋਂ ਟਰਾਲੀ ਵੀ ਗਈ ਆ, ਸਾਨੂੰ ਆਈਟੀਆਈ ਚੌਂਕ ਸੁਨਾਮ ਤੋਂ ਚੱਕਿਆ ਗਿਆ।
ਹੂੰ ਹਾਂ। ਹਾਂ।
ਪਿੰਡ ਦੇ ਸਾਰੀਆਂ ਪਾਰਟੀਆਂ ਚੋਂ ਨੌਜਵਾਨ ਇੱਕ ਮੁੱਠ ਹੋ ਕੇ ਚੱਲੇ ਸੀ ਅਸੀਂ, ਤੇ ਸਾਨੂੰ ਆਈਟੀਆਈ ਚੌਂਕ ਚੋਂ ਏਡੀਜੀਪੀ ਨੇ ਖੁਦ, ਐਸਐਸਪੀ, ਡੀਐਸਪੀ, ਸਾਡੇ ਤੇ ਪੰਜ ਸੌ ਬੰਦਾ ਇੱਕਦਮ ਡਿੱਗ ਪਿਆ ਕਿ ਸਾਨੂੰ ਲੈ ਕੇ ਵੀ ਗਏ।
ਹਾਂ। ਹੂੰ ਹਾਂ।
ਸਾਨੂੰ ਟਰਾਲੀ ਸਾਡੀ ਥਾਣੇ ਲੈ ਕੇ ਸੁਨਾਮ ਤੇ ਉੱਥੇ ਲਿਜਾ ਕੇ ਮਤਲਬ ਸਾਨੂੰ ਬੰਦ ਕਰਤਾ।
ਹਾਂ।
ਸਾਨੂੰ ਜਥੇਬੰਦੀ ਦਾ ਫਰਜ਼ ਬਣਦਾ ਸੀ, ਚਲੋ ਉਗਰਾਹਾਂ ਤਾਂ ਸੀ ਉਸ ਟਾਈਮ, ਸਿੱਧੂਪੁਰ ਤਾਂ ਹੈ ਨਹੀਂ ਸੀ।
ਹੂੰ ਹੂੰ ਹੂੰ
ਉਹਨਾਂ ਨੇ ਸਾਨੂੰ ਇੱਕ ਵੀ ਫੋਨ ਨਹੀਂ ਕਰਿਆ ਵੀ ਭਾਈ ਬੱਚਿਓ ਤੁਸੀਂ ਸਾਡੇ ਪਿੰਡ ਦੇ ਹੋ, ਅਸੀਂ ਤੁਹਾਡੇ ਪਿੱਛੇ ਆਉਨੇ ਆ।
ਹਾਂ
ਸਾਡੇ ਪਿੱਛੇ ਇਕੱਲਾ ਸਿਰਫ ਸਿਮਰਨਜੀਤ ਸਿੰਘ ਮਾਨ ਪਾਰਟੀ ਦੇ ਬੰਦੇ ਉੱਥੇ ਪਹੁੰਚੇ ਨੇ, ਜਦੋਂ ਤੱਕ ਰਾਤ ਨੂੰ ਸਾਨੂੰ ਸਾਢੇ ਅੱਠ ਵਜੇ ਤੱਕ ਛੱਡਿਆ ਨਹੀਂ।
ਹੂੰ ਹਾਂ ਹਾਂ,
ਨਹੀਂ ਸਾਡੇ ਪਿੱਛੇ ਹੋਰ ਕੋਈ ਪਾਰਟੀ ਨਹੀਂ ਆਈ, ਮਤਲਬ ਹੀ ਨਹੀਂ ਜੀ ਫੋਨ ਵੀ ਆਇਆ ਹੋਵੇ।
ਕੋਈ ਫੋਨ ਵੀ ਨਹੀਂ ਕਰਿਆ ਤੁਹਾਨੂੰ? ਅੱਛਾ, ਮਤਲਬ ਇਹ ਇਹ ਕਹਿੰਦੇ ਆ ਵੀ ਸਾਥੋਂ ਪੁੱਛੇ ਬਿਨਾਂ ਤੁਸੀਂ ਕਿਤੇ ਜਾ ਨਹੀਂ ਸਕਦੇ, ਗੁਲਾਮ ਬਣਾ ਕੇ ਰੱਖਦੇ ਆ।
ਹਾਂ, ਸਾਡੇ ਪਿੰਡ ਦੇ ਵਿੱਚ, ਹਾਂਜੀ, ਸਾਡੇ ਪਿੰਡ ਨੌਜਵਾਨਾਂ ਨੂੰ ਗੁੱਸਾ ਵੀ ਇਸ ਗੱਲ ਦਾ ਵੀ ਸਾਡੇ ਪਿੱਛੇ ਉੱਥੇ ਥਾਣੇ ਦੇ ਵਿੱਚ ਆਉਣ ਦਾ ਫਰਜ਼ ਤਾਂ ਬਣਦਾ ਸੀ ਨਾ।
ਹੂੰ ਹਾਂ, ਲੜਾਈ ਤਾਂ ਯਾਰ ਜਦੋਂ ਕਿਸਾਨੀ ਬਚੂ, ਜੇ ਜਵਾਨੀ ਬਚੂ ਤਾਂ ਹੀ ਕਿਸਾਨੀ ਹੈ, ਜੇ ਕਿਸਾਨੀ ਹੈ ਤਾਂ ਹੀ ਜਵਾਨੀ ਹੈ ਹਨਾ।
ਹਾਂਜੀ, ਤਾਂ ਹੀ ਜਵਾਨੀ, ਬਿਲਕੁਲ ਜੀ ਬਿਲਕੁਲ।
ਇਹ ਹੁਣ ਇਕੱਲੀ ਕਿਸਾਨੀ ਦੀ ਲੜਾਈ ਥੋੜੀ, ਸਾਡੀ ਹੋਂਦ ਦੀ ਲੜਾਈ ਹੈ, ਸਾਡੇ ਬੰਦੀ ਸਿੰਘਾਂ ਦੀ ਲੜਾਈ ਹੈ।
ਜਥੇ ਹਾਂਜੀ ਹਾਂਜੀ
ਇੱਥੇ ਕੋਈ ਰੋਕ ਟੋਕ ਤਾਂ ਨਹੀਂ ਜੇ ਤੁਸੀਂ ਬੰਦੀ ਸਿੰਘਾਂ ਦੀ ਗੱਲ ਕਰਦੇ ਹੋ, ਉੱਥੇ ਤੁਸੀਂ ਕਰ ਨਹੀਂ ਸਕਦੇ।
ਬਿਲਕੁਲ, ਕੋਈ ਰੋਕ ਟੋਕ ਨਹੀਂ ਜੀ, ਫਲੈਕਸਾਂ ਲੱਗੀਆਂ ਹੋਈਆਂ ਨੇ ਬਕਾਇਦਾ।
ਹਾਂ, ਉੱਥੇ ਤੁਸੀਂ ਕਰ ਨਹੀਂ ਸਕਦੇ, ਰਾਹਾਂ 'ਚ ਕਰੀ ਤਾਂ ਨਹੀਂ ਕਦੇ, ਜੇ ਕਰੀ ਹੋਊਗੀ ਰੋਕਦੇ ਹੋਣੇ ਹੈਨਾ।
ਨਹੀਂ ਕਰ ਸਕਦੇ ਜੀ, ਨਾ ਜੀ ਨਾ ਜੀ ਨਾ, ਬਿਲਕੁਲ ਰੋਕਦੇ ਨੇ ਜੀ, ਰੋਕਦੇ ਨੇ ਬਿਲਕੁਲ ਜੀ।
ਤੇ ਬਹੁਤ ਬਹੁਤ ਬਾਈ ਤੁਹਾਡਾ ਧੰਨਵਾਦ, ਜ਼ਮੀਰਾਂ ਜਗਾ ਕੇ ਤੁਸੀਂ ਆਏ ਹੋ ਤੇ ਜਿਉਂਦੇ ਵਸਦੇ ਰਹੋ। ਅੱਗੇ ਵੀ ਹੋਰ ਪਿੰਡਾਂ ਸੁਨੇਹੇ ਲਾਓ ਕਿ ਆਪਣੀ ਉੱਥੇ ਜੁੜੋ ਜਿੱਥੇ ਸਾਡੀ ਹੋਂਦ ਦੀ ਲੜਾਈ ਲੜੀ ਜਾਵੇ, ਇਹ ਨਾ ਉੱਥੇ ਨਾ ਜੁੜੋ ਜਿੱਥੇ ਨਿੱਜੀ ਲੜਾਈ ਲੜੀ ਜਾਵੇ, ਜਿੱਥੇ ਹੋਂਦ ਦੀ ਗੱਲ ਹੋਵੇ, ਪੰਜਾਬ ਦੀ ਗੱਲ ਹੋਵੇ, ਪਾਣੀਆਂ ਦੀ, ਬੋਲੀ ਦੀ ਹਨਾ, ਸਾਡੀ ਧਰਤੀ ਦੀ ਗੱਲ ਹੋਵੇ।
ਹਾਂਜੀ, ਇੱਥੇ ਸਾਡੀ ਹੁਣ ਬਿਲਕੁਲ ਜੀ ਬਿਲਕੁਲ। ਹਾਂਜੀ, ਅੱਜ ਜਥੇਬੰਦੀ ਨੂੰ ਜੁਆਇਨ ਕਰਨ ਦਾ ਮਕਸਦ ਇਹੀ ਸੀ ਸਾਡੇ ਪੂਰੇ ਨੌਜਵਾਨਾਂ ਦਾ ਕਿ ਇੱਧਰ ਆਪਣੀ ਧਰਮ ਦੀ ਗੱਲ ਹੁੰਦੀ ਆ, ਆਪਣੀ ਮਤਲਬ ਕਿਸਾਨੀ ਦੀ ਗੱਲ ਹੁੰਦੀ ਆ, ਤੇ ਇਸੇ ਭਰੋਸੇ ਨੂੰ ਹਾਂਜੀ ਇੱਧਰ ਗੱਲ ਹੁੰਦੀ ਆ, ਸਾਨੂੰ ਆਜ਼ਾਦੀ ਆ, ਤੇ ਇਸੇ ਕਰਕੇ ਸਾਰੇ ਨੌਜਵਾਨ ਨਾਲ ਨੇ।
ਹੂੰ ਹੂੰ ਬਿਲਕੁਲ ਬਿਲਕੁਲ, ਜਵਾਨੀ ਦੀ ਸਾਰੀ ਗੱਲ ਹੁੰਦੀ ਹੈ। ਹਾਂ, ਠੀਕ ਹੈ ਬਾਈ, ਤੇ ਪੂਰੇ ਖੁਸ਼ ਹੋ ਹੁਣ ਸਿੱਧੂਪੁਰ ਚ ਜੁੜ ਕੇ?
ਬਿਲਕੁਲ ਜੀ ਬਿਲਕੁਲ ਬਿਲਕੁਲ। ਤਾਂ ਹਾਂਜੀ
ਠੀਕ ਹੈ ਬਾਈ, ਜਿਉਂਦੇ ਵਸਦੇ ਰਹੋ। ਬਹੁਤ ਬਹੁਤ ਧੰਨਵਾਦ ਖੋਖਰ ਪਿੰਡ ਦਾ। ਤੇ ਆਹ ਦੇਖ ਸਕਦੇ ਹੋ ਸਾਡੇ ਝੰਡਿਆਂ ਦੇ ਨਾਲ ਕੇਸਰੀ ਝੰਡੇ ਨੇ, ਉਹ ਪਿੱਛੇ ਸਿੱਧੂਪੁਰ ਦਾ ਆਜ਼ਾਦ ਦਾ, ਤੇ ਸੰਤਾਂ ਦੀ ਤਸਵੀਰ ਵੀ ਤੁਸੀਂ ਦੇਖ ਸਕਦੇ ਹੋ। ਕਿਉਂ ਬਾਈ, ਇੱਥੇ ਤੇਰੇ ਸਾਹਮਣੇ ਹੀ ਆ ਸਾਰਾ ਕੁਝ, ਦੇਖ ਲੈ।
ਬਿਲਕੁਲ ਜੀ ਬਿਲਕੁਲ, ਰੂਹ ਖੁਸ਼ ਹੁੰਦੀ ਆ।
ਆਹ ਚੀਜ਼ਾਂ ਜੇ ਉਹਨਾਂ ਦਾ ਝੰਡਾ ਹੁੰਦਾ ਉਗਰਾਹਾਂ ਦਾ, ਆਹ ਚੀਜ਼ ਨਹੀਂ ਲੱਗ ਸਕਦੀ ਹੈ, ਕਿਉਂਕਿ ਸੰਤਾਂ ਤਾਂ ਉਹ ਅੱਤਵਾਦੀ ਦੱਸਦੇ ਆ।
ਨਹੀਂ ਲੱਗ ਸਕਦੀ ਇੱਥੇ ਕਿ ਤਾਂ ਰੂਹ ਖੁਸ਼ ਹੁੰਦੀ ਆ ਬਾਈ। ਬਿਲਕੁਲ ਜੀ ਬਿਲਕੁਲ, ਹਾਂਜੀ ਹਾਂਜੀ ਹਾਂ,
ਹੈ, ਰੂਹ ਖੁਸ਼ ਹੋ ਗਈ ਪੂਰੀ ਐਨ, ਜਥੇਬੰਦੀ ਦੇ ਰੂਲ ਐਨ ਸਹੀ ਨੇ ਸਿੱਧੂਪੁਰ ਦੇ?
ਬਿਲਕੁਲ ਜੀ ਬਿਲਕੁਲ ਬਿਲਕੁਲ ਸਹੀ ਰੂਲ ਨੇ ਜੀ।
ਠੀਕ ਹੈ ਬਾਈ, ਜਿਉਂਦਾ ਰਹਿ, ਬਹੁਤ ਬਹੁਤ ਧੰਨਵਾਦ ਬਾਈ, ਜਿਉਂਦੇ ਵਸਦੇ ਰਹੋ। ਇਹ ਬਾਪੂਆਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਡੱਲੇਵਾਲ ਸਾਹਿਬ ਦੀ ਜਿਹੜੀ ਸ਼ਖਸੀਅਤ ਹੈ ਉਹਦੇ ਬਾਰੇ ਹੌਲੀ ਹੌਲੀ ਤੁਹਾਨੂੰ ਹੋਰ ਪਤਾ ਲੱਗ ਜਾਊਗਾ, ਕਿਉਂਕਿ ਉਹ ਨਿਤਨੇਮੀ ਨੇ, ਅੰਮ੍ਰਿਤਧਾਰੀ ਨੇ, ਪਾਠ ਕਰਦੇ ਨੇ, ਗੁਰੂ ਨਾਲ ਜੁੜੇ ਹੋਏ ਨੇ।
ਹਾਂਜੀ ਬਿਲਕੁਲ, ਹਾਂਜੀ ਹਾਂਜੀ।
ਹਾਂਜੀ, ਹੌਲੀ ਹੌਲੀ ਤੁਸੀਂ ਹੋਰ ਵੀ ਵਿੱਚ ਹਨਾ।
ਬਾਕੀ ਵੀਰਾਂ ਨੌਜਵਾਨਾਂ ਨੂੰ ਹੋਰਾਂ ਨੂੰ ਵੀ ਬੇਨਤੀ ਆ ਕਿ ਜਥੇਬੰਦੀ ਦੇ ਰੂਲ ਸਥਾਨ ਸਭ ਕੁਝ ਸਹੀ ਨੇ ਤੇ ਉਹਨਾਂ ਨੂੰ ਆਪ ਵੀ ਆਉਣਾ ਚਾਹੀਦਾ, ਜੁੜਨਾ ਵੀ ਚਾਹੀਦਾ।
ਹਾਂ ਹਾਂ, ਬਿਲਕੁਲ ਬਾਈ, ਬਹੁਤ ਬਹੁਤ ਧੰਨਵਾਦ ਬਾਈ, ਜਿਉਂਦਾ ਵਸਦੇ ਰਹੋ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।